ਬਾਕੀ ਕੋਈ ਵੀ ਨਸ਼ੇ ਵਾਲੇ ਮਗਰ ਮੋਹਤਬਰ ਤੇ ਬਿਲਕੁਲ ਨਹੀਂ ਨਾ ਜਾ ਰਿਹਾ, ਹੋਰ ਵੀ ਕੋਈ ਵੀ ਜਾਵੇ ਨਾ ਮੋਹਤਬਰ, ਕੋਈ ਜ਼ਮਾਨਤ ਨਾ ਦੇਵੇ। ਚੋਰ ਦੀ ਵੀ ਜ਼ਮਾਨਤ ਜਿਹੜਾ ਦੇਊਗਾ, ਉਹ ਜ਼ਿੰਮੇਵਾਰ ਆਪ ਹੋਊਗਾ। ਨਾ ਕੋਈ ਆਖੇ ਕਿਸੇ ਨੂੰ ਵੀ ਜਾ ਕੇ ਮੋਹਤਬਰ ਵੀ ਸਾਡਾ ਬੰਦਾ ਜਾਂ ਨਜਾਇਜ਼ ਆ ਕਿ ਜਾਇਜ਼ ਆ, ਉਹ ਆਪੇ ਪ੍ਰਸ਼ਾਸਨ ਜੋ ਕਰੂਗਾ ਆਵੇ ਮਰਜ਼ੀ ਨਾਲ। ਬਾਕੀ ਹੋਰ ਕੋਈ ਤੁਹਾਡੀ ਰਾਏ ਆ, ਉਹ ਦਿਓ, ਉਹ ਮਤੇ ਦੇ ਵਿੱਚ ਆਪਾਂ ਪਾ ਸਕਦੇ ਆ। ਚੋਰੀ ਦੇ ਸਮਾਨ ਦਾ ਕੋਈ ਵੀ ਬੰਦਾ ਜਿਹੜਾ ਫੜਿਆ ਜਾਂਦਾ ਵਾ, ਬੰਦਾ ਆਪਣੇ ਮਗਰ ਨਹੀਂ ਜਾਊ, ਭਾਵੇਂ ਕਬਾੜੀਆ ਵਾ ਤੇ ਆਪਣੇ ਪਿੰਡ ਦਾ ਹੀ।
ਤੇ ਫੇਰ ਆਪਣੀ ਇੰਡੀਆ ਦੀ ਵਾਰੀ ਆ ਗਈ। ਇੰਡੀਆ ਵਾਲੇ ਕਹਿੰਦੇ, ਉਹ ਤੁਹਾਡਾ ਭਲਾ ਹੋ ਜੇ, ਜਿਹੜਾ ਵੀ ਤੁਹਾਡੇ ਚੋਂ ਤੇਜ਼ ਤੋਂ ਤੇਜ਼ ਆ, ਕਤਲ ਹੋਏ ਤੋਂ ਅੱਧਾ ਘੰਟਾ ਬਾਅਦ ਉਹ ਕਤਲ ਦਾ ਪਤਾ ਕਰਦਾ। ਆਂਹਦੇ ਸਾਨੂੰ 3 ਮਹੀਨੇ ਕਤਲ ਹੋਣ ਤੋਂ ਪਹਿਲਾਂ ਪਤਾ ਹੁੰਦਾ। ਆ ਗੱਲ ਮੇਰੀ ਧਿਆਨ ਨਾਲ ਸੁਣਿਓ ਜੀ। ਸਾਨੂੰ ਕਤਲ ਹੋਣ ਤੋਂ 3 ਮਹੀਨੇ ਪਹਿਲਾਂ ਪਤਾ ਹੁੰਦਾ, 3 ਮਹੀਨੇ ਬਾਅਦ ਕਿਹਦਾ ਕਤਲ ਹੋਣਾ, ਕਿਹਨੇ ਕਰਨਾ ਤੇ ਕਿਹੜੀ ਜਗ੍ਹਾ ਤੇ ਹੋਣਾ। ਇਹ ਮੇਰੀ ਗੱਲ ਕਰਨ ਤੋਂ ਭਾਵ ਆ ਕਿ ਇਹ ਜੋ ਵੀ
ਜਿਹਦੀ ਵਜ੍ਹਾ ਨਾਲ ਇਹ ਕੰਮ ਖਤਮ ਨਹੀਂ ਹੁੰਦਾ, ਕਿਉਂਕਿ ਉਹਨਾਂ ਦਾ ਜਿਹੜਾ ਸਰਪੰਚ ਦੇ ਪੈਸੇ ਦਿੰਦਾ, ਤੀਜੇ ਚੌਥੇ ਸਾਲ ਜਾ ਕੇ ਉਹ ਬੰਦਾ ਕਿਹੋ ਜਿਹਾ ਨਾ ਜਿਹੜਾ ਉਹਨਾਂ ਪੈਸੇ ਦਿੰਦਾ ਹੁੰਦਾ, ਉੱਥੇ ਉਹਨਾਂ ਜਾਣਾ ਹੀ ਨਹੀਂ। ਇਸ ਕਰਕੇ ਮੇਰਾ ਤਾਂ ਇਹੋ ਹੀ ਕਹਿਣਾ ਵੀ ਆਪਾਂ ਦਰਦ ਜਿਹੜਾ ਆਪਣੇ ਮਨ ਦੇ ਵਿੱਚ ਆਪਾਂ ਪੈਦਾ ਕਰੀਏ, ਰੱਖੀਏ ਤੇ ਆਪਣੇ ਆਪਣੇ ਬੱਚਿਆਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰੀਏ, ਤਾਂ ਕਿ ਜੋ ਹੈ ਜੋ ਅੱਗੇ ਆਪਦੇ ਘੱਟੋ ਘੱਟ ਆਪਦੇ ਖਾਨਦਾਨ ਨੂੰ, ਆਪਣੇ ਬੱਚਿਆਂ ਨੂੰ ਜਿਹੜਾ ਬਚਾ ਲਈਏ, ਤੇ ਨਹੀਂ ਤੇ ਫਿਰ ਇਸ ਤਰ੍ਹਾਂ ਆਪਾਂ ਜਿਹੜਾ ਜ਼ਿੰਦਗੀ ਭਰ ਰੁਲਦੇ ਰਵਾਂਗੇ ਤੇ ਇਸ ਨੂੰ ਖਤਮ ਨਹੀਂ ਕਰ ਸਕਦੇ।
ਪਾਸ ਕੀਤਾ ਜਾ ਰਿਹਾ।
ਇਹ ਜੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਆ, ਜਿਸ ਵਿੱਚ ਅੱਜ ਨਗਰ ਸਭਰਾ ਦੇ ਵਿੱਚ ਆਮ ਇਜਲਾਸ ਕੀਤਾ ਗਿਆ, ਜਿਸ ਦੇ ਵਿੱਚ ਮਤੇ ਪਾਏ ਗਏ ਆ। ਆਪਾਂ ਚੋਰਾਂ ਦੀ, ਨਸ਼ੇ ਵਾਲਿਆਂ ਦੀ ਕੋਈ ਵੀ ਜ਼ਮਾਨਤ ਨਾ ਦੇਵੇ। ਆਪਾਂ ਪਿੰਡ ਨੂੰ ਇੱਕ ਨਸ਼ਾ ਮੁਕਤ ਕਰੀਏ। ਸਾਰੇ ਪਿੰਡ ਨੂੰ ਮੇਰੀ ਅਪੀਲ ਆ, ਜੋ ਪੰਜਾਬ ਸਰਕਾਰ ਨੇ ਇਹ ਮੁਹਿੰਮ ਚਲਾਈ ਆ, ਉਹਦੇ ਵਿੱਚ ਆਪਾਂ ਸਾਥ ਦਈਏ ਸਾਰੇ, ਕਿ ਸਾਰੇ ਹੀ ਆਪਣੇ ਸੁਰੱਖਿਅਤ ਹੋਈਏ।
ਕੀ ਨਾਂ ਜੀ ਤੁਹਾਡਾ ਤੇ ਅੱਜ ਤੁਸੀਂ ਪਿੰਡ ਸਭਰਾ ਪਹੁੰਚੇ, ਕਿਸ ਸੰਬੰਧ 'ਚ ਪਹੁੰਚੇ ਜੀ?
ਮੇਰਾ ਨਾਂ ਜੀ ਗੁਰਜੰਟ ਸਿੰਘ, ਪੰਚਾਇਤ ਸਕੱਤਰ ਬਲਾਕ ਪੱਟੀ, ਤੇ ਮੈਂ ਬਤੌਰ ਗ੍ਰਾਮ ਪੰਚਾਇਤ ਸਭਰਾ ਦਾ ਪੰਚਾਇਤ ਸੈਕਟਰੀ ਹਾਂ। ਅੱਜ ਜਿਹੜੀ ਸਰਕਾਰ ਦੀ ਕੰਪੇਨ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅੱਜ ਇਕੱਠੇ ਹੋਏ ਆ, ਇਜਲਾਸ ਪਾਏ ਜਾ ਰਹੇ ਆ ਪਿੰਡਾਂ ਦੇ ਵਿੱਚ। ਤੇ ਅੱਜ ਗ੍ਰਾਮ ਪੰਚਾਇਤ ਬਹੁਤ ਵਧੀਆ ਸਹਿਯੋਗ ਦਿੱਤਾ ਪਿੰਡ ਵਾਸੀਆਂ ਨੇ, ਬਹੁਤ ਭਰਵਾਂ ਹੁੰਗਾਰਾ ਮਿਲਿਆ ਆਪਾਂ ਨੂੰ। ਤੇ ਧੰਨਵਾਦੀ ਹਾਂ ਸਾਰੇ ਪਿੰਡ ਵਾਸੀਆਂ ਦੇ ਜਿਹੜਾ ਇਸ ਕੰਪੇਨ ਦਾ ਸਾਥ ਦੇ ਕੇ ਸਰਕਾਰ ਦਾ ਸਾਥ ਦੇ ਰਹੇ ਆ, ਤਾਂ ਜੋ ਆਪਾਂ ਜਿਹੜੀ ਨਸ਼ਿਆਂ ਦੀ ਜੜ੍ਹ ਆ, ਇਹਨੂੰ ਆਪਾਂ ਖਤਮ ਕਰ ਸਕੀਏ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਵੇਖੋ ਜੀ, ਇਹੋ ਅਪੀਲ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਜਿਹੜਾ ਪ੍ਰਸ਼ਾਸਨ ਦਾ ਸਾਥ ਦਿਓ, ਤਾਂ ਜੋ ਜਿਹੜੇ ਆ ਨਸ਼ੇ ਦੇ ਸੌਦਾਗਰ ਆ, ਇਹਨਾਂ ਦੇ ਨਾਂ ਜਿਹੜੇ ਆ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੇ ਜਾਣ, ਇਹਨਾਂ ਨੂੰ ਆਪਾਂ ਫੜ ਕੇ ਤੇ ਤਾਂ ਜੋ ਜਿਹੜਾ ਨਸ਼ਾ ਜਿੱਥੋਂ ਵਿਕਦਾ ਵਾ, ਇਹਨੂੰ ਆਪਾਂ ਇਹਦੀ ਚੈਨ ਜਿਹੜੀ ਆ ਖਤਮ ਕਰ ਸਕੀਏ।
ਜਿਹੜਾ ਇਜਲਾਸ ਸੱਦਿਆ ਗਿਆ ਵਾ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜਿਹੜੇ ਵੱਡੇ ਪੱਧਰ ਤੇ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ ਯੁੱਧ ਨਸ਼ਿਆਂ ਵਿਰੁੱਧ, ਉਸੇ ਤਹਿਤ ਅੱਜ ਜਿਹੜਾ ਇਜਲਾਸ ਸੱਦਿਆ ਗਿਆ।
ਇਜਲਾਸ ਦੇ ਵਿੱਚ ਮੇਨ ਗੱਲਾਂ ਜਿਹੜੀਆਂ ਕੀਤੀਆਂ ਗਈਆਂ, ਜਿਵੇਂ ਆਪ ਸਭ ਨੂੰ ਪਤਾ ਵਾ, ਸੋਸ਼ਲ ਮੀਡੀਆ ਤੇ ਸਾਰੇ ਲੋਕ ਵੇਖਦੇ ਆ ਕਿ ਮੁਹਿੰਮ ਤਹਿਤ ਜਿਹੜਾ ਨਸ਼ੇ ਵੇਚਣ ਵਾਲੇ ਆ, ਚਾਹੇ ਉਹ ਛੋਟੇ ਲੈਵਲ ਦਾ ਚਾਹੇ ਵੱਡੇ ਲੈਵਲ ਦਾ ਵਾ, ਆਪਾਂ ਉਹਨਾਂ ਨੂੰ ਖਤਮ ਕਰਨਾ ਵਾ, ਪ੍ਰਸ਼ਾਸਨ ਦਾ ਸਾਥ ਦੇਣਾ ਵਾ, ਪੰਚਾਇਤ ਦਾ ਸਾਥ ਦੇਣਾ ਵਾ। ਔਰ ਜਿਹੜੇ ਦੂਸਰੇ ਪੱਖ ਤੋਂ ਵੇਖੀਏ ਕਿ ਜਿਹੜੇ ਨੌਜਵਾਨ ਵੀਰ ਨਸ਼ਾ ਕਰਦੇ ਆ ਜਾਂ ਆਪਣੇ ਲਾਗੇ ਬੰਨੇ ਜਾਂ ਕੋਈ ਨਵਾਂ ਵਾ ਇਸ ਦਲਦਲ 'ਚ ਫਸਿਆ ਵਾ, ਉਹਨੂੰ ਆਪਾਂ ਕੱਢਣ ਲਈ ਉਹਦੇ ਨਾਲ ਗੱਲਾਂ ਬਾਤਾਂ ਕਰਕੇ ਉਹਨੂੰ ਮਤਲਬ ਜਿਵੇਂ ਵੀ ਆਪਾਂ ਉਹਦਾ ਇਲਾਜ ਕਰਵਾ ਕੇ ਉਹਨੂੰ ਆਪਾਂ ਉਸ ਦਲਦਲ 'ਚੋਂ ਕੱਢਣਾ ਵਾ। ਇਹ ਜਿਹੜਾ ਸਮਾਜਿਕ ਮਤਲਬ ਸਮਾਜਿਕ ਤੌਰ ਤੇ ਇੱਕ ਬੁਰਾਈ ਆ ਜਿਹੜੀ ਨਸ਼ਾ, ਇਸ ਨੂੰ ਆਪਾਂ ਰਲ ਮਿਲ ਕੇ ਖਤਮ ਕਰ ਸਕਦੇ, ਕੋਈ ਇੱਕ ਬੰਦਾ ਇਸ ਨੂੰ ਖਤਮ ਨਹੀਂ ਕਰ ਸਕਦਾ। ਪਿੰਡ ਪਿੰਡ ਜਿਹੜੇ ਇਹ ਇਜਲਾਸ ਸੱਦੇ ਜਾ ਰਹੇ ਆ ਤੇ ਪਿੰਡਾਂ ਪਿੰਡਾਂ ਦੇ ਵਿੱਚ ਜਦੋਂ ਇਹ ਇਜਲਾਸ ਹੋਣਗੇ, ਜਾਗਰੂਕਤੀ ਆਊਗੀ, ਇਸ ਕੋਹੜ ਨੂੰ ਖਤਮ ਕਰਨ ਲਈ ਇੱਕ ਬਹੁਤ ਵੱਡਾ ਤੇ ਨੇਕ ਉਪਰਾਲਾ ਜਿਹੜਾ ਪੰਜਾਬ ਸਰਕਾਰ। ਬੇਨਤੀ ਮੈਂ ਹੋਰ ਕਰਨੀ ਚਾਹੁੰਦਾ ਵਾਂ, ਇਹ ਜਿਹੜੀ ਬੁਰਾਈ ਆ, ਸਮਾਜਿਕ ਬੁਰਾਈ ਨਸ਼ਾ, ਇਹਨੂੰ ਖਤਮ ਕਰਨ ਲਈ ਹਰੇਕ ਮੈਂ ਛੋਟੇ ਵੱਡੇ ਵੀਰ ਅਗਾੜੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਵਾਂ ਕਿ ਇਸ ਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਂਝਾ ਮੁੱਦਾ ਸਮਝ ਕੇ, ਅੱਜ ਜੇ ਵੇਖੋ ਕਿਸੇ ਆਂਢ ਗੁਆਂਢ ਦੇ ਵਿੱਚ ਇਹ ਨਸ਼ਾ ਕਿਸੇ ਦੇ ਘਰ ਵਿੱਚ ਕੋਹੜ ਵੜਿਆ ਵਾ ਤੇ ਕੱਲ੍ਹ ਨੂੰ ਕਿਸੇ ਨੂੰ ਵੀ ਇਹ ਆਪਣੀ ਚਪੇਟ ਤੇ ਲਪੇਟ 'ਚ ਲੈ ਸਕਦਾ ਵਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਕੋਹੜ ਨੂੰ ਖਤਮ ਕਰੀਏ।